ਨਾਮ ਤੇਰਾ ਆਪ ਕਰਿਆ।
ਦਾਸ ਦਾ ਨਾਮ ਭਾਈ ਸੁਖਮੀਤ ਸਿੰਘ ਦਾਸ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਸੋ ਸੰਗਤ ਜੀ, ਤਾਹੀਂ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਭਵਲੇ। ਐਸੇ ਮਹਾਨ ਸਤਿਗੁਰੂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਤਿਗੁਰੂ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ, ਨੀਲੇ ਦੇ ਸ਼ਾਹ ਸਵਾਰ ਸਤਿਗੁਰੂ ਦਸਵੇਂ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਸੰਗਤਾਂ ਹੁੰਮ ਹੁਮਾ ਕੇ ਪੁੱਜੀਆਂ ਹੋਈਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਨਾਉਣ ਵਾਸਤੇ ਮਨਾ ਰਹੀਆਂ ਨੇ। ਉੱਥੇ ਐਸ ਜੀ ਪੀ ਸੀ ਦੇ ਉਪਰਾਲੇ ਬਹੁਤ ਵਧੀਆ ਨੇ, ਦੇਖਣ ਯੋਗ ਨੇ ਤੇ ਹਰ ਸਾਲ ਦੀ ਤਰ੍ਹਾਂ ਸੰਗਤਾਂ ਹੁੰਮ ਹੁਮਾ ਕੇ ਪੁੱਜਦੀਆਂ ਤੇ ਇਸ ਸਾਲ ਵੀ ਸੰਗਤਾਂ ਹੁੰਮ ਹੁਮਾ ਕੇ ਪੁੱਜੀਆਂ ਨੇ। ਲੱਖਾਂ ਦੀ ਤਾਦਾਦ ਤੇ ਸੰਗਤਾਂ, ਦੀਪਮਾਲਾ ਹੋਈ, ਆਤਿਸ਼ਬਾਜ਼ੀ ਹੋਈ, ਦੇਖਣ ਨੂੰ ਮਜਬੂਰ ਹੋ ਜਾਂਦੀ ਸੰਗਤ, ਕਿਉਂਕਿ ਖਾਸ ਜਿਹੜੀ ਆਤਿਸ਼ਬਾਜ਼ੀ ਅਤੇ ਦੀਪਮਾਲਾ ਉਸ ਵਾਸਤੇ ਸੰਗਤਾਂ ਹੁੰਮ ਹੁਮਾ ਕੇ ਸ਼ਰਧਾ ਭਾਵਨਾ ਨਾਲ ਆਉਂਦੀਆਂ ਨੇ, ਅਰਦਾਸ ਕਰਦੀਆਂ ਨੇ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ?
ਸੰਗਤਾਂ ਨੂੰ ਅਸੀਂ ਕੀ ਮੈਸੇਜ ਦੇਣ ਵਾਲੇ, ਗੁਰੂ ਸਾਹਿਬ ਜੀ ਮੈਸੇਜ ਦੇਣ ਵਾਲੇ ਨੇ ਕਿ ਅਨੰਦਪੁਰ ਦੀ ਧਰਤੀ ਤੇ ਸਤਿਗੁਰਾਂ ਅਜਬ ਕਰਿਸ਼ਮਾ ਕਰਿਆ, ਗੈਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ, ਜੁਗਾਂ ਤੱਕ ਕਾਇਮ ਰਹੂ ਉਸ ਦੀ ਰਹਿਮਤ ਦਾ ਵਰਤਾਰਾ, ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨੇ। ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਬਾਣੀ ਦੇ ਧਾਰਨ, ਜ਼ਿੰਦਗੀ ਪੈਂਡਾ ਕੱਟਦੀ ਜਾਵੇ ਵਾਂਗ ਜਹਾਜ਼ਾਂ ਦੇ। ਇਸ ਧਰਤੀ ਤੋਂ ਤੁਰ ਗਏ ਨੇ ਕਈ ਮਾਲਕ ਤਾਜਾਂ ਦੇ, ਮਾਰ ਚੌਂਕੜਾ ਸੱਚੇ ਰੱਬ ਦਾ ਨਾਮ ਧਿਆ ਲੈ ਤੂੰ, ਸੇਵਾ ਸਿਮਰਨ ਕਰਕੇ ਜੀਵਨ ਸਫਲ ਬਣਾ ਲੈ ਤੂੰ। ਸੱਚ ਕਹਿੰਦੀ ਸਤਿਗੁਰ ਦੀ ਬਾਣੀ, ਜ਼ਿੰਦਗੀ ਜਿਵੇਂ ਬੁਲਬੁਲਾ ਪਾਣੀ, ਇਹ ਨਾ ਆਉਂਦਾ ਸਮਝ ਕਿਸੇ ਨੂੰ ਜਗਤ ਮੇਲਾ ਬੰਦਿਆ ਤੂੰ ਇਸ ਦਾ ਖੱਟ ਲਾਹਾ ਮਿਲਿਆ ਜਨਮ ਸੁਹੇਲਾ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਆ, ਬਾਣੀ ਹੀ ਜੀਵਨ ਹੈ ਤੇ ਬਾਣੀ ਪੜ੍ਹਿਆ ਕਰੋ, ਸੇਵਾ ਕਰਿਆ ਕਰੋ, ਇਹੀ ਸਾਡਾ ਮਨੋਰਥ ਹੈ ਜੀ ਇੱਥੇ ਆਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਬਲਜੀਤ ਸਿੰਘ ਹੈ ਜੀ ਤੇ ਮੈਂ ਅੰਮ੍ਰਿਤਸਰ ਤੋਂ ਲੋਕਲ ਹੀ ਹਾਂ ਜੀ।
ਹੂੰ, ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਨੂੰ ਲੈ ਕੇ?
ਅੱਜ ਦੇ ਦਿਹਾੜੇ ਨੂੰ ਪਹਿਲੀ ਗੱਲ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਪੁਰਬ ਦੀਆਂ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਤੇ ਜਿਹੜੇ ਵੀ ਇੱਥੇ ਮੱਕੇ ਅੱਜ ਦਰਸ਼ਨ ਕਰਨ ਆਏ ਸੀ, ਉਹਨਾਂ ਦਾ ਅੱਜ ਜੀਵਨ ਸਫਲ ਹੋਇਆ ਹੈ, ਕਿਉਂਕਿ ਅੱਜ ਦੇ ਦਿਨ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨੇ ਦੇ ਵਿੱਚ ਅੱਜ ਅਵਤਾਰ ਧਾਰਿਆ ਸੀ ਤੇ ਅੱਜ ਦੇ ਦਿਨ ਵਾਹਿਗੁਰੂ ਜੀ ਨੇ ਸੰਗਤਾਂ ਨੂੰ ਬਹੁਤ ਖੁਸ਼ੀਆਂ ਬਖਸ਼ਿਸ਼ ਕੀਤੀਆਂ।
ਤੁਸੀਂ ਕੀ ਕੀਤਾ ਅੱਜ ਇੱਥੇ ਆ ਕੇ?
ਵਾਹਿਗੁਰੂ ਜੀ ਦੇ ਦਰਸ਼ਨ ਕੀਤੇ ਜੀ, ਨਾਲੇ ਲੌਕਿਕ ਜੋ ਅੱਜ ਨਜ਼ਾਰਾ ਬੰਨਿਆ ਗਿਆ ਆਤਿਸ਼ਬਾਜ਼ੀ ਦਾ, ਉਹਦੇ ਦਰਸ਼ਨ ਕੀਤੇ ਆ ਜੀ।
ਕਿੱਦਾਂ ਲੱਗਾ?
ਬਹੁਤ ਦਿਲ ਨੂੰ ਸਕੂਨ ਮਿਲਦਾ ਹੈ ਇੱਥੇ ਆ ਕੇ, ਕਿਉਂਕਿ ਇਹ ਰੂਹਾਨੀਅਤ ਦਾ ਮੁਜੱਸਮਾ ਹੈਗਾ ਏ ਤੇ ਇੱਥੇ ਆ ਕੇ ਹਮੇਸ਼ਾ ਦਿਲ ਨੂੰ ਸ਼ਾਂਤੀ ਮਿਲਦੀ ਹੈ। ਵਾਹਿਗੁਰੂ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹਾਂਗੇ ਕਿ ਜਦੋਂ ਦਰਬਾਰ ਸਾਹਿਬ ਆਉਂਦੇ ਹੈਗੇ ਜੋ ਤੇ ਇੱਕ ਮਨ ਇੱਕ ਚਿੱਤ ਹੋ ਕੇ ਵਾਹਿਗੁਰੂ ਬਾਣੀ ਨਾਲ ਜੁੜਿਆ ਕਰੋ। ਇਸੇ ਤਰ੍ਹਾਂ ਤੁਹਾਨੂੰ ਮੈਂ ਕਿ ਸੁੱਖ ਸ਼ਾਂਤੀਆਂ ਵਾਹਿਗੁਰੂ ਗੁਰੂ ਰਾਮਦਾਸ ਜੀ ਦੇ ਦਰ ਤੋਂ ਮਿਲਦੀਆਂ ਰਹਿਣਗੀਆਂ ਜੀ।
ਜੀ ਹਾਂਜੀ ਭਾਜੀ, ਕੀ ਨਾਮ ਹੈ ਆਪ ਜੀ ਦਾ?
ਦੀ ਮੇਰਾ ਅਮਰਜੀਤ ਸਿੰਘ ਰਟੌਲ।
ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਨੂੰ ਲੈ ਕੇ?
ਅੱਜ ਜੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਸੀ ਤੇ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ, ਜਿਹੜੀਆਂ ਸਵੇਰ ਤੋਂ ਹੀ ਇੱਥੇ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੇ।
ਹੂੰ। ਅੱਜ ਕੀ ਕੀਤਾ ਤੁਸੀਂ ਆ ਕੇ?
ਮੈਂ ਸੇਵਾ ਕੀਤੀ ਹੈ।
ਅੱਛਾ, ਹੋਰ ਲੋ- ਅਹ ਇੱਥੇ ਦੀਪਮਾਲਾ ਵੀ ਹੋਈ ਹੈ।
ਦੀਪਮਾਲਾ ਹੋਈ ਆ। ਇਹ ਜਿੰਨੇ ਵੀ ਗੁਰਪੁਰਬ ਹੁੰਦੇ ਨੇ, ਹਰ ਗੁਰਪੁਰਬ 'ਤੇ ਇੱਥੇ ਦੀ ਦੀਪਮਾਲਾ ਹੁੰਦੀ ਆ, ਆਤਿਸ਼ਬਾਜ਼ੀ ਚੱਲਦੀ ਆ ਔਰ ਅਲੌਕਿਕ ਨਜ਼ਾਰਾ ਜਿਹੜਾ ਸੰਗਤਾਂ ਨੂੰ ਵੇਖਣ ਨੂੰ ਮਿਲਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਵਾਰੀ ਫਿਰ।